ਕਦੇ-ਕਦੇ ਅਜਿਹਾ ਮਹਿਸੂਸ ਹੁੰਦਾ ਹੈ ਕਿ ਅਸੀਂ ਇੱਕ ਅਜੀਬ ਜਿਹੇ ਦੌਰ ਵਿੱਚ ਰਹਿ ਰਹੇ ਹਾਂ। ਸਾਡੇ ਕੋਲ ਸੰਪਰਕ ਦੇ ਹਜ਼ਾਰਾਂ ਤਰੀਕੇ ਨੇ, ਪਰ ਅਸੀਂ ਪਹਿਲਾਂ ਨਾਲੋਂ ਕਿਤੇ ਵੱਧ ਇਕੱਲੇ ਹਾਂ। ਸਭ ਕੁਝ ਹੁੰਦੇ ਹੋਏ ਵੀ ਇੱਕ ਅੰਦਰੂਨੀ ਖਾਲੀਪਨ, ਇੱਕ ਬੇਚੈਨੀ ਜਿਹੀ ਹੈ। ਅੱਜ ਅਸੀਂ ਇਸੇ ਬੇਚੈਨੀ ਲਈ ਇੱਕ, ਕਹਿ ਲਓ, 500 ਸਾਲ ਪੁਰਾਣੇ ਨੁਸਖੇ ਦੀ ਗੱਲ ਕਰਾਂਗੇ। ਇਹ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 735। ਅੱਜ ਦੀ ਗੱਲਬਾਤ ਦਾ ਮਕਸਦ ਇਹ ਦੇਖਣਾ ਹੈ ਕਿ ਕੀ ਇਹ ਪ੍ਰਾਚੀਨ ਗਿਆਨ ਅੱਜ ਵੀ ਸਾਡੇ ਲਈ ਕੰਮ ਦਾ ਹੋ ਸਕਦਾ ਹੈ।
ਇਹ ਇੱਕ ਬਹੁਤ ਹੀ ਵਧੀਆ ਸ਼ੁਰੂਆਤੀ ਬਿੰਦੂ ਹੈ, ਕਿਉਂਕਿ ਇਹ ਸ਼ਬਦ ਸਿਰਫ ਇੱਕ ਕਵਿਤਾ ਜਾਂ ਗੀਤ ਨਹੀਂ ਹੈ, ਇਹ ਇੱਕ ਤਰ੍ਹਾਂ ਨਾਲ ਇੱਕ ਤਸ਼ਖੀਸ ਹੈ ਤੇ ਨਾਲ ਹੀ ਇੱਕ ਇਲਾਜ ਵੀ ਹੈ। Guru Sahib ਉਸ ਅੰਦਰੂਨੀ ਪਿਆਸ ਦੀ ਗੱਲ ਕਰ ਰਹੇ ਨੇ ਜੋ ਹਰ ਰੂਹ ਮਹਿਸੂਸ ਕਰਦੀ ਹੈ। ਉਹ ਕਹਿ ਰਹੇ ਨੇ ਕਿ ਜਿਹੜਾ ਖਾਲੀਪਣ ਅਸੀਂ ਮਹਿਸੂਸ ਕਰ ਰਹੇ ਹਾਂ, ਉਹ ਕੋਈ ਨੁਕਸ ਨਹੀਂ, ਸਗੋਂ ਸਾਡੀ ਰੂਹ ਦਾ ਕੁਦਰਤੀ ਸੁਭਾਅ ਹੈ।
ਅੱਛਾ, ਤਾਂ ਇਸ ਨੁਸਖੇ ਨੂੰ ਸਮਝਣ ਤੋਂ ਪਹਿਲਾਂ ਸ਼ਾਇਦ ਸਾਨੂੰ ਉਸ ਵਿਅਕਤੀ ਬਾਰੇ ਗੱਲ ਕਰਨੀ ਚਾਹੀਦੀ ਹੈ ਜਿਸ ਨੇ ਇਹ ਲਿਖਿਆ ਹੈ। ਮੇਰਾ ਮਤਲਬ ਭਾਈ ਜੇਠਾ ਜੀ, ਜੋ ਬਾਅਦ ਵਿੱਚ ਗੁਰੂ ਰਾਮਦਾਸ ਜੀ ਬਣੇ। ਆਓ ਗੋਇੰਦਵਾਲ ਸਾਹਿਬ ਦੇ ਉਸ ਸਮੇਂ ਵਿੱਚ ਚੱਲੀਏ।
ਬਿਲਕੁਲ। ਦੇਖੋ, ਉਸ ਸਮੇਂ ਤੀਜੇ ਗੁਰੂ, ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਇੱਕ ਬਹੁਤ ਹੀ ਸੰਗਠਿਤ ਸਿਸਟਮ ਬਣਾਇਆ ਸੀ। ਮੰਜੀ ਪ੍ਰਣਾਲੀ ਕਹਿੰਦੇ ਸਨ ਉਸ ਨੂੰ। ਸੋਚ ਕੇ ਦੇਖੋ, 22 ਖੇਤਰੀ ਕੇਂਦਰ ਸਨ ਤੇ ਹਰ ਇੱਕ ਦਾ ਮੁਖੀ ਇੱਕ ਬਹੁਤ ਸਤਿਕਾਰਤ ਸਿੱਖ ਹੁੰਦਾ ਸੀ। ਇਹ ਮਤਲਬ ਅੱਜ ਦੇ ਜ਼ਮਾਨੇ ਵਿੱਚ ਇੱਕ ਵੱਡੀ ਕੰਪਨੀ ਦਾ ਰੀਜਨਲ ਡਾਇਰੈਕਟਰ ਬਣਨਾ ਵਰਗਾ ਸੀ। ਬਹੁਤ ਸਨਮਾਨ ਵਾਲਾ ਅਹੁਦਾ ਸੀ।
ਹਾਂ, ਤੇ ਬਹੁਤ ਸਾਰੇ ਲੋਕ ਉਸ ਸਨਮਾਨ ਨੂੰ ਪਾਉਣਾ ਚਾਹੁੰਦੇ ਹੋਣਗੇ। ਤੇ ਇਸੇ ਮਾਹੌਲ ਵਿੱਚ ਭਾਈ ਜੇਠਾ ਜੀ ਸਨ, ਪਰ ਉਹ, ਜਿਵੇਂ ਕਹਿੰਦੇ ਨੇ, ਇਸ ਕਰੀਅਰ ਦੀ ਪੌੜੀ ਤੇ ਚੜ੍ਹਨ ਦੀ ਕੋਸ਼ਿਸ਼ ਨਹੀਂ ਕਰ ਰਹੇ ਸਨ। ਉਹ ਤਾਂ ਸਾਰਾ ਦਿਨ ਨਿਰਸਵਾਰਥ ਸੇਵਾ ਕਰਦੇ ਸਨ, ਕਦੇ ਮਿੱਟੀ ਦੀਆਂ ਟੋਕਰੀਆਂ ਢੋਂਦੇ ਸਨ।
ਹਾਂਜੀ, ਬਿਲਕੁਲ। ਅਤੇ ਇਹ ਗੱਲ ਉਹਨਾਂ ਨੂੰ ਵੱਖਰਾ ਬਣਾਉਂਦੀ ਹੈ। ਜਦੋਂ ਦੂਸਰੇ ਸ਼ਾਇਦ ਮੰਜੀ ਜਾਂ ਮਾਨਤਾ ਮੰਗ ਰਹੇ ਸਨ, ਭਾਈ ਜੇਠਾ ਜੀ ਦੀ ਇੱਕੋ ਇੱਕ ਅਰਦਾਸ ਸੀ। ਤੇ ਉਹ ਅਰਦਾਸ ਹੀ ਇਸ ਸ਼ਬਦ ਦਾ ਸਾਰ ਹੈ: ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ। ਮਤਲਬ, ਹੇ ਮੇਰੇ ਮਾਲਿਕ, ਮੇਰਾ ਸਾਰਾ ਸੁੱਖ ਬਸ ਤੇਰੇ ਦਰਸ਼ਨਾਂ ਵਿੱਚ ਹੈ। ਉਹਨਾਂ ਦੀ ਇੱਛਾ ਬਾਹਰੀ ਨਹੀਂ, ਸਗੋਂ ਪੂਰੀ ਤਰ੍ਹਾਂ ਅੰਦਰੂਨੀ ਸੀ।
ਇੱਕ ਇੱਕ ਮਿੰਟ ਰੁਕੋ। ਤਾਂ ਕੀ ਕੀ ਇਸ ਦਾ ਮਤਲਬ ਇਹ ਹੈ ਕਿ ਗੁਰਗੱਦੀ ਵਰਗਾ ਸਭ ਤੋਂ ਉੱਚਾ ਅਹੁਦਾ ਉਸ ਵਿਅਕਤੀ ਨੂੰ ਮਿਲਿਆ ਜੋ ਇਸ ਦੀ ਦੌੜ ਵਿੱਚ ਸ਼ਾਮਿਲ ਹੀ ਨਹੀਂ ਸੀ, ਜਿਸ ਨੂੰ ਇਸ ਦੇ ਨਾਲ ਆਉਣ ਵਾਲੀ ਤਾਕਤ ਜਾਂ ਸਨਮਾਨ ਦੀ ਕੋਈ ਇੱਛਾ ਨਹੀਂ ਸੀ? ਇਹ ਤਾਂ ਅੱਜ ਦੀ ਦੁਨੀਆ ਦੀ ਸਫਲਤਾ ਦੀ ਪਰਿਭਾਸ਼ਾ ਦੇ ਬਿਲਕੁਲ ਉਲਟ ਹੈ।
ਤੁਸੀਂ ਇਸ ਨੂੰ ਬਿਲਕੁਲ ਬਿਲਕੁਲ ਸਹੀ ਸਮਝਿਆ ਹੈ। ਇਹ ਇੱਕ ਕ੍ਰਾਂਤੀਕਾਰੀ ਵਿਚਾਰ ਹੈ। ਗੁਰੂ ਅਮਰਦਾਸ ਜੀ ਨੇ ਦੇਖਿਆ ਕਿ ਜਿਸ ਇਨਸਾਨ ਨੇ ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ ਪੂਰੀ ਤਰ੍ਹਾਂ ਸੇਵਾ ਵਿੱਚ ਮਿਟਾ ਦਿੱਤਾ ਹੈ, ਅਸਲ ਵਿੱਚ ਉਹੀ ਅਗਵਾਈ ਕਰਨ ਦੇ ਯੋਗ ਹੈ। ਉਹਨਾਂ ਨੇ ਪ੍ਰਮਾਤਮਾ ਨੂੰ ਮੰਗਿਆ, ਦਾਤਾਂ ਨੂੰ ਨਹੀਂ। ਅਤੇ ਦੇਖੋ, ਇਸੇ ਕਰਕੇ ਉਹਨਾਂ ਨੂੰ ਸਭ ਕੁਝ ਮਿਲਿਆ।
ਇਹ ਗੱਲ ਕਿ ਉਹਨਾਂ ਨੇ ਅਹੁਦਾ ਨਹੀਂ, ਸਗੋਂ ਸਿਰਫ ਪ੍ਰਮਾਤਮਾ ਨੂੰ ਮੰਗਿਆ, ਸਾਨੂੰ ਸਿੱਧਾ ਸ਼ਬਦ ਦੇ ਦਿਲ ਵਿੱਚ ਲੈ ਜਾਂਦੀ ਹੈ। ਪਹਿਲੀ ਲਾਈਨ ਹੀ, ਮੇਰੇ ਸਾਹਾ ਮੈਂ ਹਰ ਦਰਸ਼ਨ ਸੁਖ ਹੋਏ, ਉਹਨਾਂ ਦੀ ਪੂਰੀ ਜ਼ਿੰਦਗੀ ਦਾ ਨਿਚੋੜ ਲੱਗਦੀ ਹੈ। ਆਓ ਇਹਨਾਂ ਸ਼ਬਦਾਂ ਨੂੰ ਥੋੜਾ ਖੋਲੀਏ। ਦਰਸ਼ਨ ਸ਼ਬਦ, ਇਹ ਇੱਥੇ ਬਹੁਤ ਮਹੱਤਵਪੂਰਨ ਹੈ। ਇਹ ਸਿਰਫ ਅੱਖਾਂ ਨਾਲ ਦੇਖਣਾ ਤਾਂ ਨਹੀਂ ਹੋ ਸਕਦਾ?
ਬਿਲਕੁਲ ਨਹੀਂ। ਸੰਸਕ੍ਰਿਤ ਵਿੱਚ ਦ੍ਰਿਸ਼ ਦਾ ਮਤਲਬ ਹੈ ਦੇਖਣਾ, ਪਰ ਗੁਰਬਾਣੀ ਵਿੱਚ ਦਰਸ਼ਨ ਦਾ ਅਰਥ ਬਹੁਤ ਬਹੁਤ ਗਹਿਰਾ ਹੈ। ਇਹ ਸਿਰਫ ਦੇਖਣਾ ਨਹੀਂ, ਸਗੋਂ ਇੱਕ ਅਜਿਹਾ ਅਨੁਭਵ ਹੈ ਜੋ ਤੁਹਾਨੂੰ ਬਦਲ ਦਿੰਦਾ ਹੈ। ਇਹ ਉਸ ਬ੍ਰਹਮ ਮੌਜੂਦਗੀ ਨੂੰ ਆਪਣੀ ਰੂਹ ਨਾਲ ਮਹਿਸੂਸ ਕਰਨਾ ਹੈ। ਅਤੇ ਸੁਖ, ਇਹ ਸਿਰਫ ਆਰਾਮ ਜਾਂ ਖੁਸ਼ੀ ਨਹੀਂ ਹੈ, ਇਹ ਉਸ ਅੰਦਰੂਨੀ ਬੇਚੈਨੀ, ਉਸ ਖਾਲੀਪਨ ਦਾ ਪੂਰਾ ਅੰਤ ਹੈ ਜਿਸ ਦੀ ਤੁਸੀਂ ਸ਼ੁਰੂ ਵਿੱਚ ਗੱਲ ਕੀਤੀ ਸੀ।
ਸਹੀ ਗੱਲ ਹੈ। ਅੱਛਾ, ਅਗਲੀ ਪੰਕਤੀ ਇਸ ਨੂੰ ਹੋਰ ਵੀ ਨਿੱਜੀ ਬਣਾ ਦਿੰਦੀ ਹੈ। ਹਮਰੀ ਬੇਦਨ ਤੂੰ ਜਾਣਤਾ ਸਾਹਾ, ਅਵਰ ਕਿਆ ਜਾਣੇ ਕੋਈ। ਬੇਦਨ, ਇਹ ਸ਼ਬਦ ਬਹੁਤ ਭਾਵੁਕ ਹੈ। ਮਤਲਬ ਇੱਕ ਅਜਿਹਾ ਦਰਦ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਕਈ ਵਾਰ ਜਦੋਂ ਕੋਈ ਇਸ ਡੂੰਘੇ ਦਰਦ ਵਿੱਚ ਹੁੰਦਾ ਹੈ ਤਾਂ ਲੱਗਦਾ ਹੈ ਕਿ ਕੋਈ ਨਹੀਂ ਸਮਝ ਰਿਹਾ, ਕੋਈ ਨਹੀਂ ਸੁਣ ਰਿਹਾ।
ਤੁਸੀਂ ਇੱਕ ਬਹੁਤ ਹੀ ਅਹਿਮ ਸਵਾਲ ਪੁੱਛਿਆ ਹੈ। ਇਹ ਪੰਕਤੀ ਵਿਸ਼ਵਾਸ ਦੀ ਮੰਗ ਕਰਦੀ ਹੈ, ਪਰ ਇਹ ਇੱਕ, ਕਿਵੇਂ ਕਹਾਂ, ਮਨੋਵਿਗਿਆਨਿਕ ਰਾਹਤ ਵੀ ਦਿੰਦੀ ਹੈ। ਸੋਚ ਕੇ ਦੇਖੋ, ਸਾਨੂੰ ਸਾਰਿਆਂ ਨੂੰ ਸਮਝੇ ਜਾਣ ਦੀ ਕਿੰਨੀ ਡੂੰਘੀ ਇੱਛਾ ਹੁੰਦੀ ਹੈ। ਅਸੀਂ ਆਪਣੇ ਦੋਸਤਾਂ, ਪਰਿਵਾਰ ਨੂੰ ਆਪਣਾ ਦਰਦ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਸ਼ਬਦ ਹਮੇਸ਼ਾ ਘੱਟ ਪੈ ਜਾਂਦੇ ਨੇ। Guru Sahib ਕਹਿ ਰਹੇ ਨੇ ਕਿ ਇੱਕ ਅਜਿਹੀ ਹਸਤੀ ਹੈ ਜਿਸ ਨੂੰ ਤੁਹਾਨੂੰ ਕੁਝ ਵੀ ਸਮਝਾਉਣ ਦੀ ਲੋੜ ਨਹੀਂ ਹੈ। ਉਹ ਤੁਹਾਡੇ ਸ਼ਬਦਾਂ ਤੋਂ ਪਹਿਲਾਂ, ਤੁਹਾਡੀਆਂ ਭਾਵਨਾਵਾਂ ਤੋਂ ਵੀ ਪਹਿਲਾਂ ਤੁਹਾਡੇ ਦਰਦ ਦੇ ਮੂਲ ਨੂੰ ਜਾਣਦਾ ਹੈ। ਇਹ ਜਾਣਨਾ ਕਿ ਤੁਹਾਨੂੰ ਪੂਰੀ ਤਰ੍ਹਾਂ ਸਮਝਿਆ ਜਾਂਦਾ ਹੈ, ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਇਲਾਜ ਹੈ।
ਅੱਛਾ, ਇਸ ਦਾ ਮਤਲਬ ਹੈ ਕਿ ਸਾਨੂੰ ਆਪਣੀ ਪੀੜਾ ਨੂੰ ਸਹੀ ਸ਼ਬਦਾਂ ਵਿੱਚ ਬਿਆਨ ਕਰਨ ਦੇ ਬੋਝ ਤੋਂ ਮੁਕਤੀ ਮਿਲ ਜਾਂਦੀ ਹੈ। ਇਹ ਬਹੁਤ ਵੱਡੀ ਰਾਹਤ ਹੈ। ਫਿਰ ਗੁਰੂ ਸਾਹਿਬ ਕਹਿੰਦੇ ਨੇ, ਸਾਚਾ ਸਾਹਿਬ ਸੱਚ ਤੂੰ ਮੇਰੇ ਸਾਹਾ। ਇੱਕ ਹੀ ਲਾਈਨ ਵਿੱਚ ਤਿੰਨ ਵਾਰ ਸੱਚ ਤੇ ਜ਼ੋਰ ਦਿੱਤਾ ਗਿਆ ਹੈ। ਇਸ ਦਾ ਕੀ ਮਹੱਤਵ ਹੈ?
ਕਿਉਂਕਿ ਅਸੀਂ ਇੱਕ ਅਜਿਹੀ ਦੁਨੀਆ ਵਿੱਚ ਰਹਿੰਦੇ ਹਾਂ ਜੋ ਕੱਚ ਹੈ, ਮਤਲਬ ਅਸਥਾਈ ਹੈ। ਸਾਡੇ ਰਿਸ਼ਤੇ, ਸਾਡੀ ਸਿਹਤ, ਸਾਡੀ ਦੌਲਤ, ਇੱਥੋਂ ਤੱਕ ਕਿ ਸਾਡੇ ਵਿਚਾਰ, ਸਭ ਕੁਝ ਬਦਲਦਾ ਹੈ ਤੇ ਇਸ ਬਦਲਾਅ ਕਾਰਨ ਇੱਕ ਅਸੁਰੱਖਿਆ ਪੈਦਾ ਹੁੰਦੀ ਹੈ। ਗੁਰੂ ਸਾਹਿਬ ਸਾਨੂੰ ਇੱਕ ਲੰਗਰ ਦੇ ਰਹੇ ਨੇ, ਇੱਕ ਅਜਿਹਾ ਸਹਾਰਾ ਜੋ ਕਦੇ ਨਹੀਂ ਬਦਲਦਾ। ਉਹ ਕਹਿ ਰਹੇ ਨੇ ਕਿ ਇਸ ਬਦਲਦੀ ਦੁਨੀਆ ਦੇ ਭੁਲੇਖੇ ਵਿੱਚ ਸਿਰਫ ਇੱਕ ਹੀ ਸੱਚਾਈ ਹੈ ਜੋ ਸਥਿਰ ਹੈ। ਜਦੋਂ ਤੁਸੀਂ ਆਪਣੀ ਚੇਤਨਾ ਨੂੰ ਉਸ ਸਦੀਵੀ ਸੱਚ ਨਾਲ ਜੋੜ ਲੈਂਦੇ ਹੋ, ਤਾਂ ਦੁਨੀਆ ਦੇ ਉਤਰਾਅ ਚੜ੍ਹਾਅ ਤੁਹਾਨੂੰ ਪ੍ਰਭਾਵਿਤ ਨਹੀਂ ਕਰ ਸਕਦੇ।
ਅਤੇ ਫਿਰ ਉਹ ਗੱਲ ਆਉਂਦੀ ਹੈ ਜੋ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਧ ਪਰਿਵਰਤਨਸ਼ੀਲ ਹੈ। ਸਭਨਾ ਵਿੱਚ ਤੂੰ ਵਰਤਦਾ ਸਾਹਾ। ਇਹ ਇੱਕ ਬਹੁਤ ਵੱਡਾ ਵਿਚਾਰ ਹੈ ਕਿ ਪ੍ਰਮਾਤਮਾ ਹਰ ਕਿਸੇ ਵਿੱਚ ਹੈ, ਪਰ ਇਸ ਨੂੰ ਰੋਜ਼ਾਨਾ ਜੀਵਨ ਵਿੱਚ ਕਿਵੇਂ ਲਾਗੂ ਕਰੀਏ? ਜਿਵੇਂ ਜਦੋਂ ਕੋਈ ਤੁਹਾਨੂੰ ਟ੍ਰੈਫਿਕ ਵਿੱਚ ਗੁੱਸਾ ਦਿਵਾਉਂਦਾ ਹੈ ਜਾਂ ਦਫ਼ਤਰ ਵਿੱਚ ਕੋਈ ਬਹਿਸ ਕਰਦਾ ਹੈ, ਉਸ ਸਮੇਂ ਇਹ ਵਿਚਾਰ ਕਿੱਥੇ ਜਾਂਦਾ ਹੈ?
ਦੇਖੋ, ਇਹ ਸਿਰਫ ਇੱਕ ਚੰਗਾ ਵਿਚਾਰ ਨਹੀਂ ਹੈ। ਇਹ ਇੱਕ ਕਿਸਮ ਦਾ ਮਾਨਸਿਕ ਜੂਡੋ ਹੈ, ਇੱਕ ਅਧਿਆਤਮਿਕ ਤਕਨੀਕ ਹੈ। ਜਦੋਂ ਕੋਈ ਤੁਹਾਨੂੰ ਗੁੱਸਾ ਦਿਵਾਉਂਦਾ ਹੈ, ਤਾਂ ਉਸ ਵਿੱਚ ਰੱਬ ਨੂੰ ਦੇਖਣ ਦੀ ਕੋਸ਼ਿਸ਼ ਕਰਨਾ ਤੁਹਾਡੇ ਆਪਣੇ ਗੁੱਸੇ ਦੀ ਸ਼ਕਤੀ ਨੂੰ ਉਸ ਦੇ ਵਿਰੁੱਧ ਵਰਤਣ ਵਰਗਾ ਹੈ।
ਇਹ ਉਸ ਵਿਅਕਤੀ ਨੂੰ ਨਹੀਂ ਬਦਲਦਾ, ਇਹ ਤੁਹਾਨੂੰ ਤੁਰੰਤ ਸ਼ਾਂਤ ਕਰ ਦਿੰਦਾ ਹੈ। ਤੁਸੀਂ ਹਾਲਾਤ ਦੇ ਸ਼ਿਕਾਰ ਨਹੀਂ ਰਹਿੰਦੇ, ਸਗੋਂ ਆਪਣੀ ਅੰਦਰੂਨੀ ਅਵਸਥਾ ਦੇ ਮਾਲਿਕ ਬਣ ਜਾਂਦੇ ਹੋ।
ਮਾਨਸਿਕ ਜੂਡੋ, ਵਾਹ, ਇਹ ਇੱਕ ਦਿਲਚਸਪ ਤਰੀਕਾ ਹੈ ਇਸ ਨੂੰ ਦੇਖਣ ਦਾ। ਮਤਲਬ ਤੁਸੀਂ ਬਾਹਰੀ ਸਥਿਤੀ ਨੂੰ ਨਹੀਂ, ਸਗੋਂ ਆਪਣੀ ਅੰਦਰੂਨੀ ਪ੍ਰਤੀਕਿਰਿਆ ਨੂੰ ਬਦਲ ਰਹੇ ਹੋ। ਅੱਛਾ, ਇਸ ਸ਼ਬਦ ਦੀ ਆਖਰੀ ਪੰਕਤੀ ਹੈ, "ਜਿਉ ਭਾਵੈ ਤਿਉ ਰੱਖੂੰ ਤੂੰ ਮੇਰੇ ਪਿਆਰੇ।" ਇਹ ਆਮ ਤੌਰ ਤੇ ਹਾਰ ਮੰਨਣ ਜਾਂ ਸਮਰਪਣ ਵਜੋਂ ਦੇਖਿਆ ਜਾਂਦਾ ਹੈ। ਕੀ ਇਹ ਨਿਰਾਸ਼ਾਵਾਦੀ ਨਹੀਂ ਹੈ?
ਇਹ ਸਮਝਣ ਵਾਲੀ ਗੱਲ ਹੈ, ਪਰ ਇੱਥੇ ਇੱਕ ਬਹੁਤ ਹੀ ਮਤਲਬ ਸੂਖਮ ਪਰ ਮਹੱਤਵਪੂਰਨ ਫਰਕ ਹੈ। ਇਹ ਹਾਰ ਮੰਨਣਾ ਯਾਨੀ ਰੈਜ਼ਿਗਨੇਸ਼ਨ ਨਹੀਂ ਹੈ, ਇਹ ਭਰੋਸਾ ਕਰਨਾ ਯਾਨੀ ਸਰੈਂਡਰ ਹੈ। ਹਾਰ ਮੰਨਣਾ ਇੱਕ ਨਕਾਰਾਤਮਕ ਲਾਚਾਰ ਅਵਸਥਾ ਹੈ, ਪਰ ਭਰੋਸਾ ਕਰਨਾ ਇੱਕ ਬਹੁਤ ਹੀ ਸਰਗਰਮ ਅਤੇ ਸ਼ਕਤੀਸ਼ਾਲੀ ਕੰਮ ਹੈ। ਇਹ ਕਹਿਣਾ ਹੈ ਕਿ ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਹੁਣ ਮੈਂ ਨਤੀਜੇ ਨੂੰ ਇੱਕ ਵੱਡੀ ਗ੍ਰਮ ਯੋਜਨਾ ਤੇ ਛੱਡਦੀ ਹਾਂ। ਇਹ ਹਰ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਦੇ ਤਣਾਅ ਤੋਂ ਮੁਕਤੀ ਹੈ। ਮੈਨੂੰ ਯਾਦ ਹੈ, ਇੱਕ ਵਾਰ ਮੈਂ ਇੱਕ ਮੀਟਿੰਗ ਲਈ ਲੇਟ ਹੋ ਰਹੀ ਸੀ ਤੇ ਬਹੁਤ ਭਿਆਨਕ ਟ੍ਰੈਫਿਕ ਵਿੱਚ ਫਸੀ ਹੋਈ ਸੀ। ਦਿਲ ਤੇਜ਼ ਧੜਕ ਰਿਹਾ ਸੀ, ਗੁੱਸਾ ਆ ਰਿਹਾ ਸੀ। ਫਿਰ ਮੈਨੂੰ ਇਹ ਪੰਕਤੀ ਯਾਦ ਆਈ, "ਜਿਉ ਭਾਵੇ ਤਿਉ ਰੱਖੂ।" ਤੇ ਮੈਂ ਸਿਰਫ ਇੱਕ ਡੂੰਘਾ ਸਾਹ ਲਿਆ ਤੇ ਸੋਚਿਆ, ਠੀਕ ਹੈ, ਸ਼ਾਇਦ ਮੈਨੂੰ ਇਸ ਮੀਟਿੰਗ ਵਿੱਚ ਨਹੀਂ ਹੋਣਾ ਚਾਹੀਦਾ। 5 ਮਿੰਟ ਬਾਅਦ ਸੁਨੇਹਾ ਆਇਆ ਕਿ ਮੀਟਿੰਗ ਰੱਦ ਹੋ ਗਈ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਤੋਂ ਸ਼ੁਰੂ ਹੁੰਦਾ ਹੈ।
ਇਹ ਇੱਕ ਬਹੁਤ ਸ਼ਕਤੀਸ਼ਾਲੀ ਉਦਾਹਰਣ ਹੈ। ਤਾਂ ਇਸ ਸਭ ਨੂੰ ਇਕੱਠਾ ਕਰਦੇ ਹੋਏ, ਉਸ ਵਿਅਕਤੀ ਲਈ ਜੋ ਸ਼ੁਰੂ ਵਿੱਚ ਸਾਡੇ ਵੱਲੋਂ ਦੱਸੀ ਗਈ ਆਧੁਨਿਕ ਬੇਚੈਨੀ ਮਹਿਸੂਸ ਕਰ ਰਿਹਾ ਹੈ, ਇਹ ਸ਼ਬਦ ਇੱਕ ਅਮਲੀ ਮਾਰਗ ਕਿਵੇਂ ਦਿੰਦਾ ਹੈ? ਇਹ ਸਿਰਫ ਸ਼ਬਦਾਂ ਨੂੰ ਪੜ੍ਹਨ ਬਾਰੇ ਤਾਂ ਨਹੀਂ ਹੋ ਸਕਦਾ। ਮਤਲਬ ਅਮਲੀ ਕਦਮ ਕੀ ਹਨ?
Guru Sahib ਨੇ ਸ਼ਬਦ ਵਿੱਚ ਹੀ ਇੱਕ ਪੂਰਾ ਸਿਖਲਾਈ ਪ੍ਰੋਗਰਾਮ ਦੇ ਦਿੱਤਾ ਹੈ। ਇਸ ਨੂੰ ਚਾਰ ਕਦਮਾਂ ਵਿੱਚ ਵੰਡ ਸਕਦੇ ਹਾਂ। ਪਹਿਲਾ, ਦ੍ਰਿਸ਼ਟੀ ਬਦਲੋ। ਅੱਜ ਸੇ ਸ਼ੁਰੂ ਕਰੋ। ਜਿਵੇਂ ਮੌਸਮ, ਟ੍ਰੈਫਿਕ, ਜਦੋਂ ਇਹਨਾਂ ਬਾਰੇ ਨਿਰਾਸ਼ਾ ਹੋਵੇ ਤਾਂ ਮਨ ਵਿੱਚ ਕਹੋ, "ਤੇਰਾ ਭਾਣਾ ਮੀਠਾ ਲਾਗੇ।" ਤੀਜਾ, ਆਪਣੀ ਮੰਗ ਨੂੰ ਸੁਧਾਰੋ। ਧਿਆਨ ਦਿਓ ਕਿ ਤੁਸੀਂ ਕਿਸ ਚੀਜ਼ ਲਈ ਅਰਦਾਸ ਕਰ ਰਹੇ ਹੋ। ਕੀ ਉਹ ਨਤੀਜੇ ਹਨ? ਕੋਸ਼ਿਸ਼ ਕਰੋ ਕਿ ਆਪਣੀ ਅਰਦਾਸ ਨੂੰ ਸ਼ਾਂਤੀ ਜਾਂ ਸਮਝ ਲਈ ਬਦਲੋ।
ਤੇ ਚੌਥਾ?
ਅਤੇ ਚੌਥਾ, ਨੇੜਤਾ ਨੂੰ ਯਾਦ ਰੱਖੋ। ਇਹ ਸਭ ਤੋਂ ਜ਼ਰੂਰੀ ਹੈ। ਤੁਸੀਂ ਕਿਸੇ ਦੂਰ ਦੇ ਰੱਬ ਨੂੰ ਨਹੀਂ ਲੱਭ ਰਹੇ। ਤੁਸੀਂ ਉਸ ਮੌਜੂਦਗੀ ਪ੍ਰਤੀ ਜਾਗਰੂਕ ਹੋਣ ਦੀ ਕੋਸ਼ਿਸ਼ ਕਰ ਰਹੇ ਹੋ ਜੋ ਪਹਿਲਾਂ ਹੀ ਤੁਹਾਡੇ ਅੰਦਰ ਤੇ ਤੁਹਾਡੇ ਆਲੇ-ਦੁਆਲੇ ਹੈ।
ਇਸ ਦਾ ਮਤਲਬ ਹੈ ਕਿ ਇਹ ਕੋਈ ਇੱਕ ਵੱਡੀ ਘਟਨਾ ਨਹੀਂ, ਸਗੋਂ ਦਿਨ ਭਰ ਵਿੱਚ ਛੋਟੇ ਚੇਤੰਨ ਬਦਲਾਅ ਦੀ ਇੱਕ ਲੜੀ ਹੈ। ਇਹ ਇਸ ਨੂੰ ਬਹੁਤ ਜ਼ਿਆਦਾ ਪਹੁੰਚਯੋਗ ਬਣਾਉਂਦਾ ਹੈ।
ਅੰਤ ਵਿੱਚ ਇਹ ਸ਼ਬਦ ਸਿਰਫ ਇੱਕ ਪਾਠ ਨਹੀਂ, ਸਗੋਂ ਇੱਕ ਸ਼ੀਸ਼ਾ ਹੈ। ਗੁਰੂ ਰਾਮਦਾਸ ਜੀ ਸਾਨੂੰ ਸਿਖਾਉਂਦੇ ਹਨ ਕਿ ਪ੍ਰਮਾਤਮਾ ਦੇ ਨੇੜੇ ਸਾਨੂੰ ਪ੍ਰਾਪਤੀਆਂ ਨਹੀਂ, ਸਗੋਂ ਸ਼ੁੱਧ ਤਾਂਘ, ਭਗਤੀ ਅਤੇ ਪਿਆਰ ਲੈ ਕੇ ਜਾਂਦਾ ਹੈ।
ਬਿਲਕੁਲ। ਅਤੇ ਅੰਤ ਵਿੱਚ ਇੱਕ ਵਿਚਾਰ ਕਰਨ ਵਾਲੀ ਗੱਲ ਛੱਡ ਜਾਂਦੀ ਹਾਂ। ਇਹ ਸ਼ਬਦ ਸੁਝਾਅ ਦਿੰਦਾ ਹੈ ਕਿ ਸ਼ਾਇਦ ਉਹ ਤਾਂਘ, ਇਹ ਖੋਜ ਦੀ ਅਵਸਥਾ ਕੋਈ ਸਮੱਸਿਆ ਨਹੀਂ ਹੈ ਜਿਸ ਨੂੰ ਹੱਲ ਕਰਨਾ ਹੈ, ਸਗੋਂ ਇਹ ਖੁਦ ਹੀ ਇੱਕ ਮਾਰਗ ਹੈ। ਕੀ ਹੋਵੇਗਾ ਜੇਕਰ ਸਭ ਤੋਂ ਡੂੰਘੀ ਸ਼ਾਂਤੀ ਪਰਮਾਤਮਾ ਨੂੰ ਲੱਭਣ ਵਿੱਚ ਨਹੀਂ, ਸਗੋਂ ਇੱਕ ਸ਼ੁੱਧ ਦਿਲ ਨਾਲ ਪਰਮਾਤਮਾ ਲਈ ਤਾਂਘ ਕਰਨ ਦੇ ਕੰਮ ਵਿੱਚ ਹੀ ਹੋਵੇ?
ਇੱਕ ਦੌੜ ਦੀ ਬਜਾਏ ਇੱਕ ਸੁੰਦਰ ਨਿਰੰਤਰ ਅਵਸਥਾ।
ਹਾਂ, ਸ਼ਾਇਦ ਉਹ ਖਾਲੀਪਣ ਜਿਸ ਨੂੰ ਅਸੀਂ ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਅਸਲ ਵਿੱਚ ਉਹ ਪਵਿੱਤਰ ਥਾਂ ਹੈ ਜਿੱਥੇ ਪਰਮਾਤਮਾ ਸਾਨੂੰ ਮਿਲਦਾ ਹੈ।